ਜਦੋਂ ਕਿਸੇ ਬੱਚੇ ਦਾ ਜਨਮ ਹੁੰਦਾ ਹੈ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਵੇਖਣ ਨੂੰ ਮਿਲਦੀਆਂ ਨੇ ਜ਼ਿਆਦਾਤਰ?
ਇਹ ਸਭ ਤੋਂ ਪਹਿਲਾਂ ਤਾਂ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਇਹ ਇੰਪੋਰਟੈਂਟ ਹੁੰਦਾ ਕਿ ਬੱਚਾ ਮੌਕੇ 'ਤੇ ਨਾਲ ਦੀ ਨਾਲ ਰੋਏ। ਜੇ ਬੱਚਾ ਨਹੀਂ ਰੋਂਦਾ ਤਾਂ ਇਹਦਾ ਮਤਲਬ ਕਿ ਉਸਦੇ ਫੇਫੜੇ ਪੂਰੀ ਤਰ੍ਹਾਂ ਖੁੱਲ੍ਹਦੇ ਨਹੀਂ ਹੈ। ਆਕਸੀਜਨ ਵੱਖ-ਵੱਖ ਔਰਗਨਸ ਦੇ ਵਿੱਚ ਪਹੁੰਚਣੀ ਪਹੁੰਚਣੀ ਚਾਹੀਦੀ ਹੈ ਉਸ ਟਾਈਮ 'ਤੇ, ਕਿਉਂਕਿ ਜਦੋਂ ਬੱਚਾ ਪੇਟ ਦੇ ਅੰਦਰ ਹੁੰਦਾ ਉਦੋਂ ਅੰਬਲਾਈਕਲ ਕੋਰਡ ਯਾਨੀ ਕਿ ਨਾੜ ਦੇ ਥਰੂ, ਪਲੇਸੈਂਟਾ ਦੇ ਥਰੂ ਉਸਨੂੰ ਨਿਊਟ੍ਰੀਸ਼ਨ ਮਿਲ ਰਿਹਾ ਹੁੰਦਾ। ਜਦੋਂ ਬੱਚੇ ਦਾ ਜਨਮ ਹੋ ਗਿਆ, ਹੁਣ ਆਪਾਂ ਉਸ ਨਾੜ ਨੂੰ ਕੱਟਤਾ ਤਾਂ ਉਸਨੂੰ ਹੁਣ ਨਿਊਟ੍ਰੀਸ਼ਨ ਕਿਵੇਂ ਮਿਲੇਗਾ ਜਾਂ ਆਕਸੀਜਨ ਜਾਂ ਨਿਊਟਰੀਐਂਟਸ ਉਹਨੂੰ ਕਿਵੇਂ ਮਿਲੇਂਗੇ? ਤਾਂ ਉਹ ਬੱਚਾ ਕਰਾਈ ਕਰਦਾ, ਜਿਸ ਦੇ ਨਾਲ ਉਸਦੇ ਫੇਫੜੇ ਓਪਨ ਅਪ ਹੁੰਦੇ ਹੈ ਅਤੇ ਆਕਸੀਜਨ ਸਰੀਰ ਦੇ ਅੰਦਰ ਜਾਣੀ ਸ਼ੁਰੂ ਹੁੰਦੀ ਹੈ। ਉਹ ਆਕਸੀਜਨ ਵੇਰੀਅਸ ਆਪਣੇ ਵੱਖ-ਵੱਖ ਔਰਗਨਸ 'ਤੇ ਜਾਂਦੀ ਹੈ। ਸੋ ਇਹ ਇੰਪੋਰਟੈਂਟ ਹੈ ਕਿ ਬੱਚਾ ਇਮੀਡੀਏਟਲੀ ਰੋਏ। ਅਗਰ ਬੱਚਾ ਨਹੀਂ ਰੋਂਦਾ ਤਾਂ ਜਦੋਂ ਜਿਹੜਾ ਬੱਚਿਆਂ ਦਾ ਡਾਕਟਰ ਉਸ ਟਾਈਮ 'ਤੇ ਡਿਲੀਵਰੀ ਨੂੰ ਅਟੈਂਡ ਕਰ ਰਿਹਾ ਹੁੰਦਾ, ਉਹ ਉਸਨੂੰ ਉੱਪਰੀ ਸਾਹ ਦੇ ਕੇ ਜਾਂ ਉਸਨੂੰ ਗਲੇ ਦੇ ਵਿੱਚ ਉਸਦੇ ਟਿਊਬ ਡਾਲ ਕੇ, ਵੈਂਟੀਲੇਟਰ 'ਤੇ ਪਾ ਕੇ ਉਸ ਟਾਈਮ 'ਤੇ ਉਸਨੂੰ ਸਾਹ ਦੇਣ ਦੀ ਕੋਸ਼ਿਸ਼ ਕਰਦਾ ਤਾਂ ਕਿ ਉਸਦੇ ਫੇਫੜੇ ਖੁੱਲ੍ਹਣ ਅਤੇ ਉਸਦਾ ਸਾਰਾ ਸਿਸਟਮ ਸਟਾਰਟ ਹੋਵੇ।